ਹਾਂਜੀ, ਅੱਜ ਨਾ ਆਪਾਂ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ। ਆਹ ਆਪਾਂ ਅੱਧੇ ਲੀਟਰ ਤੋਂ ਥੋੜ੍ਹਾ ਜਿਹਾ ਵੱਧ ਦੁੱਧ ਆ, ਇਹਨੂੰ ਆਪਾਂ ਥੋੜ੍ਹਾ ਜਿਹਾ ਗਾੜ੍ਹਾ ਕਰ ਲਾਂਗੇ। ਇਹ 'ਚ ਤਾਂ ਆਹ ਕੀ ਕਹਿੰਦੇ ਨੇ, 2 ਦਿਨਾਂ ਦੀ ਮਲਾਈ ਪਈ ਤੀ, ਮੈਂ ਉਹ ਵੀ ਇਹਦੇ ਵਿੱਚ ਪਾਤੀ। ਆਪਾਂ 1 ਕਿਲੋ ਚੌਲਾਂ ਦੀਆਂ ਪਿੰਨੀਆਂ ਬਣਾਵਾਂਗੇ। ਅੱਜ ਕੱਲ੍ਹ ਆਟਾ ਤਾਂ ਹੁਣ ਵੀ ਮਤਲਬ ਕਿ ਪੀਸਿਆ ਹੋਇਆ ਮਿਲ ਜਾਂਦਾ, ਪਹਿਲਾਂ ਬੁੜੀਆਂ ਪੀਂਹਦੀਆਂ ਹੁੰਦੀਆਂ ਸੀ। 1 ਕਿਲੋ ਆਟਾ, ਅੱਧਾ ਕਿਲੋ ਖੰਡ, ਬਾਕੀ ਦਾਖਾਂ ਪਾਉਣੀਆਂ ਨੇ, ਖੋਪਾ ਪਾਉਣਾ, ਉਹ ਤੁਸੀਂ ਪਾ ਸਕਦੇ ਹੋ। ਹਾਂਜੀ, ਆਹ ਆਪਾਂ ਇਹਦੇ 'ਚ ਖੋਪਾ ਪਾਵਾਂਗੇ। ਆਹ ਆਪਾਂ ਦਾਖਾਂ ਲਈਆਂ ਨੇ, ਆਪਾਂ ਇਲਾਇਚੀਆਂ ਲਈਆਂ ਨੇ, ਇਹਨਾਂ ਦਾ ਛਿਲਕਾ ਉਤਾਰ ਕੇ ਇਹਨਾਂ ਦੇ ਬੀਜ ਕੁੱਟ ਲਾਂਗੇ। ਆਹ ਆਪਾਂ ਬਦਾਮ ਲਏ ਨੇ, ਆਪਾਂ ਅੱਧਾ ਕੁ ਚਮਚਾ ਕਾਲੀ ਮਿਰਚ ਦਾ ਪਾਵਾਂਗੇ। 1 ਕਿਲੋ ਆਪਣਾ ਆਟਾ ਗਾ। ਆਹ ਹਨਾ, ਹਜੇ ਆਪਾਂ ਦੁੱਧ ਨੂੰ ਥੋੜ੍ਹਾ ਹੋਰ ਗਾੜ੍ਹਾ ਕਰਾਂਗੇ। ਜਦੋਂ ਦੁੱਧ 250 ਗ੍ਰਾਮ ਰਹਿ ਗਿਆ, ਉਦੋਂ ਆਪਾਂ ਇਹ 'ਚ ਚੀਨੀ ਪਾ ਦਾਂਗੇ। ਚੀਨੀ ਆਪਾਂ ਇਹਦੇ ਵਿੱਚ ਹੀ ਘੋਲ ਲਾਂਗੇ। ਆਹ ਇਲਾਇਚੀਆਂ ਦਾ ਨਾ ਚੰਗੀ ਤਰ੍ਹਾਂ ਕੁੱਟ ਕੇ ਪਾਊਡਰ ਬਣਾ ਲੈਣਾ। ਸਾਰਿਆਂ ਤੋਂ ਵੱਧ ਟੇਸਟ ਪਿੰਨੀਆਂ 'ਚ ਇਲਾਇਚੀਆਂ ਦਾ ਆਉਣਾ ਚਾਹੀਦਾ। ਹਾਂਜੀ, ਹੁਣ ਇਹਨੂੰ ਆਪਾਂ ਦੁੱਧ 'ਚ ਪਾ ਦਿੰਨੇ ਆ। ਦੁੱਧ ਦੇ ਨਾਲ ਨਾਲ ਇਹ ਵੀ ਕੜ ਜਾਣਗੀਆਂ। ਆਹ ਬਸ ਆਪਣਾ ਦੁੱਧ ਤਿਆਰ ਹੋਣ ਲੱਗ ਗਿਆ। ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ। ਹਾਂਜੀ, ਆਪਾਂ ਖੋਪਾ ਨਾ ਧੋ ਲਿਆ, ਇਹਨੂੰ ਆਪਾਂ ਬਰੀਕ ਬਰੀਕ ਕੱਟ ਲਾਂਗੇ। ਚੌਲਾਂ ਦੀਆਂ ਪਿੰਨੀਆਂ ਲੋਹੜੀ ਵੇਲੇ ਤਿਆਰ ਕੀਤੀਆਂ ਜਾਂਦੀਆਂ ਨੇ। ਆਹ ਦੇਖਿਓ ਤੁਸੀਂ। ਹਾਂਜੀ, ਆਪਾਂ ਖੋਪਾ ਕੱਟ ਲਿਆ। ਇਸੇ ਤਰ੍ਹਾਂ ਆਪਾਂ ਬਦਾਮਾਂ ਨੂੰ ਵੀ ਕੱਟ ਲਾਂਗੇ। ਦਾਖਾਂ ਆਪਾਂ ਧੋ ਕੇ ਪਾਵਾਂਗੇ।
ਹਾਂਜੀ, ਆਪਾਂ ਨਾ ਬਦਾਮਾਂ ਦੇ ਵੀ ਟੁਕੜੇ ਕੱਟ ਕੇ ਰੱਖ ਲਾਂਗੇ। ਇੱਧਰ ਆਪਾਂ ਇੱਕ ਕੜਾਹੀ 'ਚ ਘਿਓ ਪਾ ਲੈਣਾਗਾ। ਹਾਂਜੀ, ਆ ਮੈਂ ਦੋ ਕੜਛੀਆਂ ਘਿਓ ਦੀਆਂ ਲਈਆਂ ਨੇ। ਇਹ ਆਪਾਂ ਦੇਸੀ ਘਿਓ ਲੈਣਾਗਾ। ਜਦੋਂ ਘਿਓ ਬਿਲਕੁਲ ਆਪਣਾ ਗਰਮ ਹੋ ਗਿਆ, ਫਿਰ ਇਹ 'ਚ ਆਪਾਂ ਚੌਲਾਂ ਦਾ ਆਟਾ ਪਾ ਦਾਂਗੇ। ਹਾਂਜੀ, ਇਹ ਦੁੱਧ ਆਪਣਾ ਗਾੜਾ ਹੋ ਚੱਲਿਆ। ਇਹਨੂੰ ਆਪਾਂ 5-7 ਮਿੰਟ ਹੋਰ ਗਾੜਾ ਕਰਾਂਗੇ, ਇਹ ਰਬੜੀ ਬਣ ਜੂਗੀ। ਹਾਂਜੀ, ਉਧਰ ਆਪਾਂ ਆਟਾ, ਇਹ ਆਪਣਾ 1 ਕਿਲੋ ਆਟਾ। ਹੁਣ ਮੈਂ ਗੈਸ ਥੋੜਾ ਘੱਟ ਕਰ ਲਿਆ। ਇਹਨੂੰ ਆਪਾਂ ਘੱਟ ਗੈਸ ਕਰਕੇ ਹੌਲੀ ਹੌਲੀ ਭੁੰਨ ਲਾਂਗੇ। ਮੇਰੇ ਕੋਲ ਕੜਾਹੀ ਥੋੜੀ ਛੋਟੀ ਆ, ਤੁਸੀਂ ਥੋੜੀ ਜਿਹੀ ਵੱਡੀ ਕੜਾਹੀ ਲੈ ਕੇ ਉਹ 'ਚ ਭੁੰਨ ਲਿਓ। ਆ ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ ਵਿੱਚ, ਇਸ ਨੂੰ ਤੁਸੀਂ ਸਾਰੀਆਂ ਉਹਦੇ ਨਾਲ ਦੱਬ ਦਿਓ। ਇਹ ਚੋਂ ਆਟੇ ਚੋਂ ਨਾ ਸਮੈਲ ਆਉਣ ਲੱਗ ਜੂ ਜਦੋਂ ਇਹ ਭੁੱਜ ਗਿਆ। ਇਹਨੂੰ ਘੱਟ ਅੱਗ ਤੇ 20 ਮਿੰਟ ਲੱਗਣਗੇ ਆਟਾ ਭੁੱਜਣ ਨੂੰ। ਹਾਂਜੀ, ਜਦੋਂ ਆਪਣਾ ਦੁੱਧ ਥੋੜਾ ਜਿਹਾ ਉਹ ਹੋ ਗਿਆ, ਥਿੱਕ ਹੋ ਗਿਆ ਨਾ, ਇਹ 'ਚ ਆਪਾਂ ਚੀਨੀ ਪਾ ਦਾਂਗੇ। ਹਾਂਜੀ, ਮੈਂ ਦੋ ਕੌਲੀਆਂ ਥੋੜੀ ਜਿਹੀ ਉੱਪਰ ਪਾਤੀ, ਦੋ ਕੌਲੀਆਂ ਭਰ ਕੇ ਪਾਤੀਆਂ। ਤੁਸੀਂ ਚਾਹੋ ਤਾਂ ਪੀਸੀ ਹੋਈ ਖੰਡ ਵੀ ਪਾ ਸਕਦੇ ਹੋ। ਮੈਨੂੰ ਐ ਵੀ ਇਹ ਦੁੱਧ 'ਚ ਹੀ ਘੁਲ ਜੂਗੀ, ਮੈਂ ਤਾਂ ਚੀਨੀ ਪਾਤੀ।
ਹਾਂਜੀ, ਜਦੋਂ ਆਪਣੀ ਨਾ ਚੀਨੀ ਘੁਲ ਗਈ, ਉਦੋਂ ਆਪਾਂ ਇਹਨੂੰ ਬੰਦ ਕਰ ਦੇਣਾ। ਮਾੜੀ ਜਿਹੀ ਰਹਿੰਦੀ ਆ, ਥੋੜ੍ਹੀ ਹੋਰ ਮੈਲਟ ਹੋ ਜਾਏਗੀ। ਨਹੀਂ, ਚੀਨੀ ਖੋਏ 'ਚ ਘੁਲ ਗਈ, ਹੁਣ ਇਹਨੂੰ ਆਪਾਂ ਬੰਦ ਕਰ ਦਾਂਗੇ। ਬੰਦ ਕਰਕੇ ਨਾ ਇੱਕ ਭਾਂਡੇ 'ਚ ਕੱਢ ਲੈਣੇ ਆ। ਜਿਹੜਾ ਆਪਣਾ ਜਦੋਂ ਆਟਾ ਭੁੱਜ ਗਿਆ ਨਾ, ਉਹਦੇ 'ਚ ਰਲਾ ਦਾਂਗੇ ਇਹਨੂੰ। ਹਾਂਜੀ ਨਾ, ਹੁਣ ਆਪਾਂ ਨਾ ਮੈਂ ਕੜਾਹੀ ਬਦਲਤੀ, ਉਹ 'ਚ ਹਿਲਦਾ ਨਹੀਂ ਸੀ, ਉਹ ਕੜਾਹੀ ਛੋਟੀ ਸੀਗੀ। ਹਾਂਜੀ, ਜਿਹ 'ਚ ਆਪਾਂ ਨਾ ਖੋਆ ਬਣਾਇਆ ਸੀਗਾ ਖੰਡ ਪਾ ਕੇ, ਉਹ 'ਚ ਮੈਂ ਹੁਣ ਉਹ ਕੱਢਤਾ ਧੋ ਕੇ, ਫਿਰ ਉਹ 'ਚ ਪਾ ਲਿਆ। ਹੁਣ ਆਪਾਂ ਇਹ 'ਚ ਆਟਾ ਭੁੰਨਾਂਗੇ। ਆਪਣੇ ਆਟੇ ਨੂੰ 15 ਕੁ ਮਿੰਟ ਲੱਗ ਜਾਣਗੇ ਭੁੱਜਣ ਨੂੰ। ਤੁਸੀਂ ਘੱਟ ਅੱਗ ਕਰਕੇ ਆਟਾ ਭੁੰਨ ਲਿਓ। ਜਦੋਂ ਆਟਾ ਭੁੱਜ ਗਿਆ, ਇਹਦੀ ਸਮੈਲ ਆਉਣ ਲੱਗ ਜੂਗੀ, ਪਤਾ ਲੱਗਣ ਲੱਗ ਜੂਗਾ ਵੀ ਆਟਾ ਭੁੱਜ ਗਿਆ ਆਪਣਾ ਨਾ। ਹਾਂਜੀ, ਆਹ ਆਪਣਾ ਆਟਾ ਭੁੱਜ ਗਿਆ, ਤੁਸੀਂ ਦੇਖ ਲਓ, ਇਹਦਾ ਕਲਰ ਚੇਂਜ ਹੋ ਗਿਆ। ਹੁਣ ਆਪਾਂ ਗੈਸ ਕਰਤਾ ਬੰਦ। ਹੁਣ ਜਿਹੜਾ ਆਪਾਂ ਉਹ ਖੰਡ ਵਾਲਾ ਖੋਆ ਤਿਆਰ ਕਰਿਆ ਸੀ ਨਾ, ਉਹ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾ ਦਾਂਗੇ। ਹਾਂਜੀ, ਬਸ ਆਪਾਂ ਇਹੋ ਜਿਹੀ ਇੱਕ ਉਹ ਕੰਡੀਸ਼ਨ ਜਿਹੀ ਕਰ ਲੈਣੀ ਇਹਦੀ ਵੀ ਪਿੰਨੀਆਂ ਵੱਟੀਆਂ ਜਾਣ। ਥੋੜ੍ਹਾ ਥੋੜ੍ਹਾ ਕਰਕੇ ਪਾਇਓ ਤੁਸੀਂ, ਨਾਲ ਹੁੰਦੇ ਖੁਰਚਣਾ ਚਲਾਈ ਜਾਇਓ। ਇਹਨੂੰ ਥੋੜ੍ਹਾ ਠੰਡਾ ਕਰ ਲਿਓ, ਫਿਰ ਇਹਨੂੰ ਆਪਾਂ ਹੱਥ ਨਾਲ ਮਸਲ ਲਾਂਗੇ। ਇਹ ਗਰਮ ਹੋਊ, ਇਹਨੂੰ ਗਰਮ ਗਰਮ ਨੂੰ ਨਾ ਹੱਥ ਲਾਇਓ।
ਜਿਹੜੇ ਆਪਾਂ ਆਹ ਖੋਪਾ ਤੇ ਬਦਾਮ ਕੱਟੇ ਤੀ, ਉਹ ਇਹਦੇ ਵਿੱਚ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਰਲਾ ਦਾਂਗੇ। ਇਹ ਇੱਕ ਤਰ੍ਹਾਂ ਖੋਏ ਦੀਆਂ ਪਿੰਨੀਆਂ ਲੱਗਣਗੀਆਂ, ਇਹਨਾਂ ਦਾ ਟੇਸਟ ਖੋਏ ਵਾਲਾ ਹੀ ਆਊਗਾ। ਹਾਂਜੀ, ਇਹ 'ਚ ਆਪਾਂ ਥੋੜ੍ਹੀ ਜਿਹੀ ਨਾ ਕਾਲੀ ਮਿਰਚ ਪਾ ਲਾਂਗੇ, ਬਾਹਲੀ ਨਹੀਂ ਪਾਉਣੀ। ਹਾਂਜੀ, ਇਹਨੂੰ ਆਪਾਂ ਥੋੜ੍ਹੀ ਹੋਰ ਰਲਾ ਲਾਂਗੇ। ਹਾਂਜੀ, ਆਹ ਥੋੜ੍ਹਾ ਜਿਹਾ ਮੈਂ ਉਹ ਜਿਹੜਾ ਆਪਾਂ ਖੋਆ ਬਣਾਇਆ ਤੀ, ਉਹ ਰੱਖ ਲਿਆ ਤੀ, ਉਹ ਵੀ ਇਹਦੇ ਵਿੱਚ ਹੀ ਪਾ ਦਾਂਗੇ। ਹੁਣ ਇਹਨੂੰ ਆਪਾਂ ਨਾ ਹੱਥ ਨਾਲ ਮਸਲ ਲੈਂਦੇ ਹਾਂ। ਗਰਮੀ ਬਾਹਲਾ। ਹਾਂਜੀ, ਆਹ ਆਪਾਂ ਪਿੰਨੀਆਂ ਬਣਾਉਣ ਲੱਗ ਗਏ। ਆਟਾ ਮੇਰਾ ਨਾ ਥੋੜ੍ਹਾ ਖੁਸ਼ਕ ਹੋ ਗਿਆ ਤੀ, ਚੌਲ ਜ਼ਿਆਦਾ ਦੁੱਧ ਸੋਖ ਲਿਆ ਤੀ ਇਹਨਾਂ ਨੇ। ਹੁਣ ਇਹ 'ਚ ਨਾ ਥੋੜ੍ਹਾ ਜਿਹਾ ਆਪਾਂ ਦੁੱਧ ਹੋਰ ਪਾ ਕੇ ਪਿੰਨੀਆਂ ਵੱਟਦੇ ਇਹਨਾਂ ਨੂੰ। ਇਹਦੀਆਂ ਆਪਾਂ ਪਿੰਨੀਆਂ ਵੱਟ ਕੇ ਇਹਦੇ ਉੱਤੇ ਨੇ ਆਪਾਂ ਨੇ ਆਹ ਸੌਗੀ ਲਾਤੀ। ਤੁਸੀਂ ਚਾਹੋ ਤਾਂ ਪਿੰਨੀ ਦੇ ਵਿੱਚ ਵੀ ਦੇ ਸਕਦੇ ਹੋ ਇਸ ਤਰ੍ਹਾਂ, ਐਂ ਕਰਕੇ ਬਾਅਦ 'ਚੋਂ ਇਹਨੂੰ ਵੱਟ ਦਿਓ। ਇਸ ਤਰ੍ਹਾਂ ਸਾਰੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲੈਣੀਆਂ ਨੇ। ਪਿੰਨੀਆਂ ਦਿਖਾ ਦੇ। ਹਾਂਜੀ, ਆਹ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਨੇ। ਤੁਸੀਂ ਦੱਸਿਓ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਤਾਂ ਕਿ ਜਿਹੜੀ ਮੇਰੀ ਨਵੀਂ ਆਉਣ ਵਾਲੀ ਵੀਡੀਓ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਸਕੇ। ਧੰਨਵਾਦ ਜੀ।